ਦੋਸਤੋ, ਅੱਜ Punjab Vidhan Sabha ਦੇ ਵਿੱਚ Punjab ਸਰਕਾਰ ਦੇ ਵੱਲੋਂ ਜਿਹੜਾ ਬੇਅਦਬੀਆਂ ਨੂੰ ਰੋਕਣ ਦੇ ਲਈ ਇੱਕ ਕਾਨੂੰਨ ਲਿਆਂਦਾ ਜਾ ਰਿਹਾ, ਉਹਦੇ ਉੱਤੇ ਡਿਬੇਟ ਹੋਣੀ ਆ, ਉਹਦੇ ਤੇ ਵਿਚਾਰ ਵਟਾਂਦਰਾ ਹੋਣਾ। Punjab Vidhan Sabha ਦੇ ਅੰਦਰ ਇਹਦੇ ਤੇ ਵਿਚਾਰ ਵਟਾਂਦਰਾ ਪਹਿਲੀ ਵਾਰ ਨਹੀਂ ਹੋਣਾ, ਇਸ ਤੋਂ ਪਹਿਲਾਂ ਵੀ ਬੇਅਦਬੀ ਦੇ ਖਿਲਾਫ ਕਈ ਕਾਨੂੰਨ ਆ ਚੁੱਕੇ ਆ। ਤੇ ਗੱਲ ਇਹ ਵੀ ਆ ਕਿ ਜਿਹੜਾ ਇਸ ਤੋਂ ਪਹਿਲਾਂ ਵੈਸੇ ਭਾਰਤ ਦੀ ਇੱਕ ਨਿਆਂ ਸੰਹਿਤਾ ਆ, ਭਾਰਤ ਦਾ ਜਿਹੜਾ ਕਾਨੂੰਨ ਆ, ਵੀ ਉਹਦੇ ਤਹਿਤ ਹੁਣ ਤੱਕ ਜਿਹੜੀ 3 ਸਾਲ ਤੱਕ ਦੀ ਸਜ਼ਾ ਧਾਰਾ 295 ਦੇ ਮੁਤਾਬਕ ਹੋ ਸਕਦੀ ਆ। ਵੀ 3 ਸਾਲਾਂ ਦੀ ਸਜ਼ਾ Punjab ਦੀ ਸਰਕਾਰ ਜਾਂ ਇਹ ਸਾਰੀਆਂ 2-3 ਸਰਕਾਰਾਂ ਜਿਹੜੀਆਂ ਰਹੀਆਂ ਨੇ, ਇਹਨਾਂ ਨੇ ਕਿਹਨੂੰ ਕਿਹਨੂੰ ਦਵਾਈ ਆ? ਹੁਣ ਜੇਕਰ ਦੇਖਿਆ ਜਾਵੇ, Punjab ਦੇ ਵਿੱਚ ਇਸ ਸਮੇਂ 4 ਪਾਰਟੀਆਂ ਇਸ ਸਮੇਂ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਤੇ Congress ਵੱਡੇ ਦਾਅਵੇਦਾਰ ਨੇ। Akali Dal ਹਮੇਸ਼ਾ ਨੋਮੀਨੇਟਿੰਗ ਧਿਰ ਰਹੀ ਆ Punjab Politics ਦੀ, ਪਰ ਇਸ ਸਮੇਂ ਉਹ ਬਹੁਤ ਹੇਠਲੇ ਲੈਵਲ ਤੇ ਨੇ। ਤੇ Bjp ਨੇ ਜਿੰਨਾ ਚਿਰ ਰਾਜ ਕੀਤਾ, ਭਾਜਪਾ ਦੇ ਆਪਣੇ ਅਕਾਲੀਆਂ ਦੇ ਨਾਲ ਹੀ ਰਾਜ ਕੀਤਾ। ਸੋ Akali ਤੇ ਭਾਜਪਾ ਦੇ ਰਾਜ ਸਮੇਂ ਸਭ ਤੋਂ ਵੱਡੀ ਬੇਅਦਬੀ, ਜਿਹਦਾ ਬਹੁਤ ਵੱਡਾ ਮਸਲਾ ਬਣਿਆ, ਉਹ ਹੋਈ ਸੀ। ਉਸ ਤੋਂ ਬਾਅਦ Congress ਵੀ ਰਾਜ ਦੇ ਵਿੱਚ ਰਹਿ ਗਈ ਆ ਤੇ ਹੁਣ 3 3.5 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਵੀ ਸਰਕਾਰ ਹੈ। ਸੋ ਇਹ ਜਿਹੜੀ ਧਾਰਾ 295 ਦੇ ਤਹਿਤ ਵੀ ਇਹਨਾਂ ਨੇ ਕਦੀ ਕਿਸੇ ਨੂੰ ਸਜ਼ਾ ਜਿਹੜੀ ਇਹਦੇ ਵਿੱਚ 3 ਸਾਲਾਂ ਦੀ ਹੋਈ ਆ, ਉਹ ਵੀ ਆਪਾਂ ਬਹੁਤ ਘੱਟ ਇਸ ਤਰੀਕੇ ਦੀ ਕੋਈ ਗੱਲ ਸੁਣੀ ਆ। ਸੋ ਇਸ ਕਰਕੇ ਤੇ ਇਹਦੇ ਨਾਲ ਨਾਲ ਜਿਹੜੇ ਇਹਨਾਂ ਨੇ ਪਹਿਲਾਂ ਕਾਨੂੰਨ ਲੈ ਕੇ ਆਂਦੇ ਸੀਗੇ, Badal ਸਰਕਾਰ ਨੇ ਲੈ ਕੇ ਆਂਦਾ, ਕੈਪਟਨ ਸਰਕਾਰ ਨੇ ਲੈ ਕੇ ਆਂਦਾ, ਵੀ ਉਹਨਾਂ ਦਾ ਕੀ ਬਣਿਆ? ਕਿ ਕਿਤੇ ਅੱਜ ਜੋ ਕੁਝ Punjab ਦੀ Vidhan Sabha ਦੇ ਵਿੱਚ ਹੋ ਰਿਹਾ, ਕੀ ਇਹ ਸਿਰਫ ਤੇ ਸਿਰਫ ਇੱਕ ਲੋਕ ਦਿਖਾਵਾ ਤਾਂ ਨਹੀਂ? ਕਿਉਂਕਿ ਬੇਅਦਬੀ ਦਾ ਮਸਲਾ ਇੱਕ ਬਹੁਤ ਵੱਡਾ ਬਣ ਗਿਆ ਤੇ ਇਹਨੂੰ ਕੈਸ਼ ਕਰਨ ਦੇ ਲਈ, ਲੋਕਾਂ ਦੀਆਂ ਅਗਾਂਹ ਵੋਟਾਂ ਲੈਣ ਦੇ ਲਈ ਹੀ ਤਾਂ ਨਹੀਂ ਸਰਕਾਰਾਂ ਇਹ ਸਭ ਕੁਝ ਕਰ ਰਹੀਆਂ? ਹੁਣ ਦੇਖੋ, ਚਲੋ ਇਹ ਜਦੋਂ ਕਾਨੂੰਨ ਤੇ ਅੱਜ ਵਿਚਾਰ ਵਟਾਂਦਰਾ ਹੁੰਦਾ, ਇਹਦੇ ਵਿੱਚੋਂ ਕਿਹੜੀਆਂ ਚੰਗੀਆਂ ਗੱਲਾਂ, ਮਾੜੀਆਂ ਗੱਲਾਂ, ਉਹ ਵੀ ਸਾਹਮਣੇ ਆਉਣਗੀਆਂ। ਪਰ ਇਹਦੇ ਵਿੱਚ ਇਹ ਵੀ ਆ ਜੀ ਕਿ ਕਈ ਲੋਕੀ ਇਸ ਚੀਜ਼ ਦੇ ਪ੍ਰੋ ਐਂਡ ਕੌਨਸ ਹੈਗੇ ਆ। ਵੈਸੇ ਜਿਹੜਾ ਸਪੈਸ਼ਲੀ ਤੁਸੀਂ ਸੈਕਰੀਲੇਜ ਦੇ ਖਿਲਾਫ ਇੱਕ ਕਾਨੂੰਨ ਲੈ ਕੇ ਆਉਣਾ ਨਾ, ਇਹਨੂੰ ਕਈ ਲੋਕ ਜਿਹੜੇ ਬਲਾਸਫੈਮੀ Law ਜੋ ਕੋਈ ਪਾਕਿਸਤਾਨ ਦੇ ਵਿੱਚ ਆ, ਉਹਦੇ ਨਾਲ ਵੀ ਜੋੜ ਕੇ ਦੇਖਦੇ ਨੇ ਤੇ ਇਹਨੂੰ ਇਦਾਂ ਵੀ ਦੇਖਦੇ ਨੇ ਵੀ ਇਹਦੇ ਨਾਲ ਕੱਟੜਤਾ ਜ਼ਿਆਦਾ ਵੱਧਦੀ ਆ ਕਿਸੇ ਵੀ ਭਾਈਚਾਰੇ ਦੇ ਵਿੱਚ। ਸੋ ਆਬਵੀਅਸਲੀ ਕਈ ਸਾਰੀਆਂ ਗੱਲਾਂ ਨੇ ਇਹਦੇ ਨਾਲ ਜੁੜੀਆਂ ਹੋਈਆਂ ਤੇ ਇਹਦੇ ਵਿੱਚ ਚਲੋ ਦੇਖਦੇ ਹਾਂ ਅੱਜ ਸਾਡੇ ਜਿਹੜੇ ਮੈਂਬਰ ਸਾਹਿਬਾਨ ਨੇ, ਸਾਡੀ ਜਿਹੜੀ ਲੈਜਿਸਲੇਟਿਵ ਅਸੈਂਬਲੀ ਆ Punjab ਦੀ, ਉੱਥੇ ਕਿੱਦਾਂ ਦੀਆਂ ਗੱਲਾਂ ਲੈ ਕੇ ਆਉਂਦੇ ਨੇ ਤੇ ਗਾਂਹ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਤੇ ਜੇ ਕੁਝ ਹੋਰ ਜਿਹੜੇ ਵਿਚਾਰ ਵਟਾਂਦਰੇ ਹੁੰਦੇ ਆ, ਉਹਦੇ ਤੇ ਵੀ ਗੱਲ ਕੀਤੀ ਜਾ ਸਕਦੀ ਆ। ਪਰ ਜੇਕਰ ਆਪਾਂ ਦੇਖੀਏ, ਕਿਉਂਕਿ ਵੈਸੇ ਮੈਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਆਲਰੇਡੀ ਤੁਹਾਡੇ ਨਾਲ ਇਹ ਜ਼ਿਕਰ ਕਰ ਚੁੱਕਾ ਕਿ ਵੀ ਜਿਹੜਾ ਕਾਨੂੰਨ ਇਹਨਾਂ ਨੇ ਲੈ ਕੇ ਆਂਦਾ, ਜਿਹੜਾ ਖਰੜਾ ਪੇਸ਼ ਕੀਤਾ, ਵੀ ਉਹਦੇ ਜਿਹੜੇ ਮੇਨ ਪ੍ਰਾਵਧਾਨ ਆ ਉਹ ਕਿਹੜੇ ਕਿਹੜੇ ਆ। ਤੇ ਉਹ ਉਸ ਤੋਂ ਪਹਿਲਾਂ ਜੇਕਰ ਜੇ ਮੈਂ ਕਿਹਾ ਕਿ ਜੇਕਰ ਆਪਾਂ ਇਹ ਦੇਖੀਏ ਕਿ ਪਿਛਲੀਆਂ ਸਰਕਾਰਾਂ ਨੇ ਜਿਹੜੇ ਕਾਨੂੰਨ ਲੈ ਕੇ ਆਂਦੇ ਸੀਗੇ, ਵੀ ਉਹਦੇ ਵਿੱਚ ਕੀ ਕੀ ਹੋਇਆ। ਵੈਸੇ ਪਿਛਲੀ ਵੀਡੀਓ ਦੇ ਵਿੱਚ ਮੈਂ ਮੁਕੰਮਲ ਤੌਰ ਤੇ ਇਹਦਾ ਜ਼ਿਕਰ ਕਰ ਚੁੱਕਾ, ਪਰ ਫਿਰ ਵੀ ਥੋੜ੍ਹਾ ਜਿਹਾ ਲੁੱਬੇ ਲਬਾਬ ਜੇਕਰ ਜਿਹੜਾ ਅੱਜ ਇਸ ਵਿਸ਼ੇ ਦੇ ਉੱਤੇ ਡਿਬੇਟ ਹੋ ਰਹੀ ਆ Punjab Vidhan Sabha ਦੇ ਵਿੱਚ, ਉਹਦੇ ਵਿੱਚ ਇਹ ਆ ਜੀ ਕਿ ਇੱਕ ਤਾਂ ਜਿਹੜਾ ਇਹ ਬਿੱਲ ਦੇ ਖਰੜੇ ਮੁਤਾਬਕ ਪਵਿੱਤਰ ਗ੍ਰੰਥ ਤੋਂ ਜਿਹੜਾ ਮਤਲਬ ਇਹ ਆ ਕਿ ਕੋਈ ਵੀ ਗ੍ਰੰਥ ਜਿਸ ਨੂੰ ਸੰਬੰਧਿਤ ਧਾਰਮਿਕ ਸੰਪਰਦਾਵਾਂ ਵੱਲੋਂ ਪਵਿੱਤਰ ਤੇ ਸੁੱਚਾ ਮੰਨਿਆ ਜਾਂਦਾ ਹੋਵੇ, ਇਸ ਵਿੱਚ ਗੁਰੂ ਗ੍ਰੰਥ ਸਾਹਿਬ ਜਾਂ ਉਸ ਦੇ ਭਾਗ, ਜਿਸ ਵਿੱਚ ਪੋਥੀਆਂ ਤੇ ਗੁਟਕਾ ਸਾਹਿਬ, ਸ਼੍ਰੀਮਦ ਭਗਵਦ ਗੀਤਾ, ਕੁਰਾਨ ਸ਼ਰੀਫ ਤੇ ਪਵਿੱਤਰ ਬਾਈਬਲ ਸ਼ਾਮਲ ਹੋ ਸਕਦੇ ਨੇ। ਹੁਣ ਇਹਦੀ ਜਿਹੜੀ ਇਹ ਵੈਸੇ ਇਹ ਜਿਹੜੀ ਇਹਨਾਂ ਨੇ ਵਿਆਖਿਆ ਵੀ ਦਿੱਤੀ ਆ ਧਾਰਮਿਕ ਗ੍ਰੰਥ ਦੀ, ਉਹਦੇ ਵਿੱਚ ਜੇਕਰ ਹੁਣ ਤੁਸੀਂ ਦੇਖੋਗੇ ਵੀ ਪਵਿੱਤਰ ਗ੍ਰੰਥ ਤੋਂ ਮਤਲਬ ਹੈ ਕਿ ਕੋਈ ਵੀ ਗ੍ਰੰਥ ਜਿਸ ਨੂੰ ਸੰਬੰਧਿਤ ਧਾਰਮਿਕ ਸੰਪਰਦਾਵਾਂ ਵੱਲੋਂ ਪਵਿੱਤਰ ਤੇ ਸੁੱਚਾ ਮੰਨਿਆ ਜਾਂਦਾ ਹੋਵੇ। ਇਸ ਤਰੀਕੇ ਨਾਲ ਤਾਂ ਤੁਹਾਨੂੰ ਪਤਾ Punjab ਦੇ ਵਿੱਚ ਕਈ ਸੋ ਕਾਲਡ ਡੇਰੇ ਵੀ ਹੈਗੇ ਆ। ਮੈਂ ਲੰਘੇ ਰੋਜ਼ ਸਰਦਾਰ ਹਮੀਰ Singh ਉਹਨਾਂ ਨੂੰ ਸੁਣ ਰਿਹਾ ਸੀ, ਤਾਂ ਉਹਨਾਂ ਨੇ ਬੜੀ ਜਿਹੜੀ ਆ ਸਹੀ ਗੱਲ ਕੀਤੀ ਕਿ ਇਦਾਂ ਤਾਂ ਉਹ ਜਿਹੜਾ ਇੱਕ ਪਿਆਰਾ ਭਨਿਆਰੇ ਵਾਲਾ ਹੁੰਦਾ ਸੀ ਵੀ ਉਹਨੇ ਵੀ ਆਪਣਾ ਕੁਝ ਲਿਖ ਲਿਆ ਸੀ ਕਿਤਾਬ ਤੇ ਉਹ ਹੁਣ ਇਹ ਤੁਸੀਂ ਇਹਨੂੰ ਅੱਡ ਕਿੱਦਾਂ ਕਰੋਗੇ? ਇਹ ਵੈਸੇ ਅੱਜ ਡਿਬੇਟ ਦੇ ਵਿੱਚ ਦੇਖਦੇ ਆ ਕੀ ਗੱਲਾਂ ਲੈ ਕੇ ਆਉਂਦੇ ਨੇ ਸਾਡੇ MLA ਸਾਹਿਬਾਨ, ਪਰ ਇਹ ਕਾਫੀ ਜ਼ਿਆਦਾ ਸਵਾਲ ਇਹਨਾਂ ਚੀਜ਼ਾਂ ਤੇ ਹੈਗੇ ਨੇ। ਤੇ ਇਹ ਅਪਰਾਧ ਦਾ ਮਤਲਬ ਹੈ ਕਿ ਇਹਦੀ ਬੇਅਦਬੀ ਦਾ ਮਤਲਬ ਹੈ ਕਿ ਕਿਸੇ ਵੀ ਗ੍ਰੰਥ ਦੀ ਬੇਅਦਬੀ ਕਰਨਾ, ਜਿਵੇਂ ਕਿ ਨੁਕਸਾਨ, ਤਬਾਹੀ, ਰੂਪ ਵਿਗਾੜਨਾ, ਕਰੂਪ ਕਰਨਾ, ਰੰਗ ਉਤਾਰਨਾ, ਗੰਦਾ ਕਰਨਾ, ਗਾਲਣਾ, ਸਾੜਨਾ, ਤੋੜਨਾ ਜਾਂ ਪਾੜਨਾ ਸ਼ਾਮਲ ਆ। ਤੇ ਇਹਦੇ ਮੁਤਾਬਕ ਸਜ਼ਾ ਜਿਹੜੀ ਹੋ ਸਕਦੀ ਆ ਉਹ ਇੱਕ ਤਾਂ ਇਹ ਜਿਹੜਾ ਇਸ ਖਰੜੇ ਮੁਤਾਬਕ ਇਸ ਐਕਟ ਅਧੀਨ ਕੀਤਾ ਗਿਆ ਅਪਰਾਧ ਗੈਰ ਜ਼ਮਾਨਤੀ, ਗੈਰ ਸਮਝੌਤਾ ਯੋਗ ਅਤੇ Session ਅਦਾਲਤ ਵੱਲੋਂ ਵਿਚਾਰਨਯੋਗ ਹੋਵੇਗਾ। ਇਸੇ ਦੇ ਨਾਲ ਹੀ ਇਸ ਸੰਬੰਧੀ ਅਪਰਾਧ ਦੀ ਤਫਤੀਸ਼ DSP ਦੇ ਰੈਂਕ ਅਤੇ ਉਸ ਤੋਂ ਉੱਪਰਲੇ ਅਧਿਕਾਰੀ ਦੇ ਰੈਂਕ ਵੱਲੋਂ ਕੀਤੀ ਜਾਵੇਗੀ। ਇਸ ਐਕਟ ਦੇ ਅਧੀਨ ਜੇਕਰ ਕੋਈ ਅਪਰਾਧ ਕਰਦਾ ਘੱਟੋ ਘੱਟ 10 ਸਾਲ ਦੀ ਸਜ਼ਾ ਹੋਣੀ ਆ ਤੇ ਉਮਰ ਕੈਦ ਵੀ ਹੋ ਸਕਦੀ ਆ, ਜੁਰਮਾਨਾ 5 ਤੋਂ 10 ਲੱਖ ਰੁਪਏ ਦਾ ਜੁਰਮਾਨਾ ਜਿਹੜਾ ਹੋ ਸਕਦਾ। ਤੇ ਜੇਕਰ ਜਿਹੜਾ ਕੋਈ ਉਕਸਾਉਂਦਾ ਆ ਅਜਿਹੇ ਕਾਰਾ ਕਰਨ ਦੇ ਲਈ ਕਿਸੇ ਨੂੰ ਜਾਂ ਪ੍ਰੇਰਿਤ ਕਰਦਾ, ਸਹਾਇਤਾ ਕਰਨ ਦਾ ਦੋਸ਼ੀ ਪਾਇਆ ਜਾਂਦਾ, ਉਹਦੇ ਲਈ ਵੀ ਸਜ਼ਾ ਦਾ ਜਿਹੜਾ ਪ੍ਰਾਵਧਾਨ ਕੀਤਾ ਗਿਆ। ਸੋ ਜੇਕਰ ਗੱਲ ਕਰੀਏ ਕਿ ਹੁਣ ਤੱਕ ਜਿਹੜੇ ਕਾਨੂੰਨ ਆਏ ਆ ਉਹਨਾਂ ਦੇ ਵਿੱਚ ਕਿਹੜੇ-ਕਿਹੜੇ ਸੀਗੇ, ਇੱਕ ਤਾਂ ਮਾਰਚ 2016 ਦੇ ਵਿੱਚ ਤਤਕਾਲੀ ਸ਼੍ਰੋਮਣੀ Akali Dal, ਕਿਉਂਕਿ ਇਹਨਾਂ ਦੇ ਸਮੇਂ ਦੇ ਵਿੱਚ ਬੇਅਦਬੀ ਦੀ ਘਟਨਾ ਹੁੰਦੀ ਆ ਤੇ ਤੁਹਾਨੂੰ ਪਤਾ ਕਿ ਉਸ ਤੋਂ ਬਾਅਦ Punjab ਸਾਰਾ ਉੱਬਲਦਾ ਤੇ ਆਪਾਂ ਬਰਗਾੜੀ ਬਹਿਬਲ ਕਲਾਂ ਸਾਰਾ ਕੁਝ ਵੇਖਿਆ। ਸੋ ਮਾਰਚ 2016 ਦੇ ਵਿੱਚ ਜਿਹੜੀ ਸ਼੍ਰੋਮਣੀ Akali Dal ਤੇ ਭਾਜਪਾ ਦੀ ਸਰਕਾਰ ਸੀਗੀ, ਇਹਨਾਂ ਨੇ ਭਾਰਤੀ ਦੰਡ ਸੰਹਿਤਾ Punjab ਸੋਧ ਬਿੱਲ 2016 ਅਤੇ ਅਪਰਾਧਿਕ ਪ੍ਰਕਿਰਿਆ ਸੰਹਿਤਾ Punjab ਸੋਧ ਬਿੱਲ 2016 ਪਾਸ ਕੀਤਾ ਸੀ, ਜਿਸ ਵਿੱਚ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਲਈ ਉਮਰ ਕੈਦ ਦੀ ਸਜ਼ਾ ਦੀ ਸਿਫਾਰਿਸ਼ ਕੀਤੀ ਗਈ ਸੀ। ਸ਼੍ਰੋਮਣੀ Akali Dal ਦੇ ਬੁਲਾਰੇ ਅਤੇ ਕਾਨੂੰਨੀ ਮਾਹਰ ਅਰਸ਼ਦੀਪ Singh ਕਲੇਰ ਦਾ ਕਹਿਣਾ ਕਿ ਮਾਰਚ 2016 ਦੇ ਵਿੱਚ ਉਸ ਸਮੇਂ ਦੀ Akali ਸਰਕਾਰ ਨੇ Punjab Vidhan Sabha ਦਾ Session ਸੱਦ ਕੇ IPC ਦੀ ਧਾਰਾ 295 ਏ ਦੇ ਵਿੱਚ ਸੋਧ ਕਰਕੇ 295 AA ਕਰਨ ਅਤੇ 2 ਸਾਲ ਦੀ ਸਜ਼ਾ ਨੂੰ 10 ਸਾਲ ਤੱਕ ਕਰਨ ਦੀ ਤਜਵੀਜ਼ ਰੱਖੀ ਸੀ। ਕਲੇਰ ਸਾਹਿਬ ਦਾ ਕਹਿਣਾ ਕਿ ਦੋਵੇਂ ਬਿੱਲ ਪਾਸ ਕਰਕੇ ਕੇਂਦਰ ਸਰਕਾਰ ਨੂੰ ਅੰਤਿਮ ਪ੍ਰਵਾਨਗੀ ਦੇ ਲਈ ਭੇਜੇ ਸਨ, ਪਰ ਕੇਂਦਰ ਨੇ ਇਹਨਾਂ ਬਿੱਲਾਂ ਨੂੰ ਕੁਝ ਜ਼ਰੂਰੀ ਸੋਧਾਂ ਲਈ ਫਿਰ ਤੋਂ Punjab ਸਰਕਾਰ ਨੂੰ ਭੇਜ ਦਿੱਤਾ। ਉਦੋਂ ਤੱਕ Akali ਚਲੇ ਗਏ ਸੀ, Congress ਦੀ ਸਰਕਾਰ ਆ ਗਈ ਸੀ ਤੇ ਉਸ ਤੋਂ ਬਾਅਦ ਆਬਵੀਅਸਲੀ ਇਹਦੇ ਤੇ ਫਿਰ ਕੁਝ ਨਹੀਂ ਹੋ ਸਕਿਆ, ਕਿਉਂਕਿ ਕੈਪਟਨ ਸਾਹਿਬ ਨੇ ਮੁੜ ਕੇ ਜਿਹੜੀ ਆ ਆਪਣੀ ਉਹਨਾਂ ਨੇ ਕਾਨੂੰਨ ਲੈ ਕੇ ਆਂਦਾ। ਕੇਂਦਰ ਨੇ ਇਹ ਜਿਹੜੇ Akali ਭਾਜਪਾ ਦੇ ਵੱਲੋਂ ਪਾਸ ਕੀਤੇ ਗਏ ਇਹ ਬਿੱਲ ਇਹ ਕਹਿੰਦੇ ਹੋਏ ਵਾਪਸ ਕੀਤੇ ਸੀਗੇ ਕਿ ਸੰਵਿਧਾਨ ਦੇ ਧਰਮ ਨਿਰਪੱਖ ਹੋਣ ਦੇ ਕਾਰਨ ਸਾਰੇ ਧਰਮਾਂ ਦੇ ਨਾਲ ਬਰਾਬਰ ਦਾ ਵਿਹਾਰ ਕਰਨ ਦੀ ਲੋੜ ਹੈ ਅਤੇ Punjab ਸਰਕਾਰ ਜਾਂ ਤਾਂ ਬਿੱਲ ਵਾਪਸ ਲੈ ਲਵੇ ਤੇ ਜਾਂ ਫਿਰ ਪ੍ਰਸਤਾਵਿਤ ਸੋਧ ਵਿੱਚ ਸਾਰੇ ਧਰਮਾਂ ਨੂੰ ਸ਼ਾਮਲ ਕਰੇ। ਸੋ ਇਹ ਜਿਹੜੀ ਆ ਅਰਸ਼ਦੀਪ Singh ਕਲੇਰ ਨੇ ਇਹਦੇ ਵਿੱਚ ਇਹ ਵੀ ਕਿਹਾ ਕਿ ਬੇਅਦਬੀ ਦੇ ਖਿਲਾਫ ਸਖਤ ਕਾਨੂੰਨ ਬਣਨਾ ਚਾਹੀਦਾ, ਪਰ ਇਹ Vidhan Sabha ਦੇ Session ਤੱਕ ਨਹੀਂ, ਸਗੋਂ ਇਸ ਨੂੰ ਕੇਂਦਰ ਦੀ ਪ੍ਰਵਾਨਗੀ ਵੀ ਮਿਲਣੀ ਚਾਹੀਦੀ ਹੈ। ਇਹ ਤਾਂ ਸਹੀ ਗੱਲ ਹੈ। ਸੋ ਇਸ ਤੋਂ ਬਾਅਦ ਆਉਂਦੀ ਆ ਜੀ Congress ਦੀ ਸਰਕਾਰ, ਕੈਪਟਨ ਅਮਰਿੰਦਰ Singh ਦੀ ਸਰਕਾਰ। ਹੁਣ ਅਮਰਿੰਦਰ Singh ਉਹਨਾਂ ਦੀ ਸਰਕਾਰ ਨੇ 2018 ਦੇ ਵਿੱਚ ਬੇਅਦਬੀ ਦੇ ਅਪਰਾਧਾਂ ਦੇ ਵਿਰੁੱਧ ਸਖਤ ਸਜ਼ਾ ਦੀ ਵਿਵਸਥਾ ਕਰਨ ਵਾਲੇ ਦੋ ਬਿੱਲ ਪਾਸ ਕੀਤੇ। ਇਹਨਾਂ ਦੋਵਾਂ ਬਿੱਲਾਂ ਨੂੰ ਹੀ ਰਾਸ਼ਟਰਪਤੀ ਦੀ ਮਨਜ਼ੂਰੀ ਨਹੀਂ ਸੀ ਮਿਲ ਸਕੀ। Congress ਦੇ ਸ਼ਾਸਨ ਦੌਰਾਨ Punjab Vidhan Sabha ਨੇ 2018 ਦੇ ਵਿੱਚ ਭਾਰਤੀ ਦੰਡ ਸੰਹਿਤਾ Punjab ਸੋਧ ਬਿੱਲ 2018 ਤੇ ਅਪਰਾਧਿਕ ਪ੍ਰਕਿਰਿਆ ਜਾਬਤਾ Punjab ਸੋਧ ਬਿੱਲ 2018 ਪਾਸ ਕੀਤੇ। ਇਸ ਦੇ ਵਿੱਚ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਇਰਾਦੇ ਦੇ ਨਾਲ ਗੁਰੂ ਗ੍ਰੰਥ ਸਾਹਿਬ, ਭਗਵਤ ਗੀਤਾ, ਪਵਿੱਤਰ ਕੁਰਾਨ ਅਤੇ ਪਵਿੱਤਰ ਬਾਈਬਲ ਦੇ ਸਨਮਾਨ ਨੂੰ ਠੇਸ ਪਹੁੰਚਾਉਣ, ਨੁਕਸਾਨ ਪਹੁੰਚਾਉਣ ਜਾਂ ਬੇਅਦਬੀ ਕਰਨ ਵਾਲੇ ਲਈ ਉਮਰ ਕੈਦ ਤੱਕ ਦੀ ਸਜ਼ਾ ਨਿਰਧਾਰਤ ਕੀਤੀ ਗਈ ਸੀ, ਪਰ ਇਹ ਕਾਨੂੰਨ ਵੀ ਕੇਂਦਰ ਤੋਂ ਪਾਸ ਨਹੀਂ ਹੋ ਸਕਿਆ। ਸੋ ਇਹ ਜਿਹੜਾ ਪਹਿਲਾਂ ਤੋਂ ਜਿਹੜਾ ਮੌਜੂਦ ਕਾਨੂੰਨ ਹੈ 295 ਏ ਦੇ ਵਿੱਚ ਦੋਸ਼ੀ ਨੂੰ 3 ਸਾਲ ਦੀ ਸਜ਼ਾ ਦੀ ਵਿਵਸਥਾ ਸੀ। ਸੋ ਬਾਅਦ ਵਿੱਚ ਇਸ ਕਾਨੂੰਨ ਦੇ ਵਿੱਚ ਸੋਧ ਕਰਕੇ ਨਵੀਂ ਧਾਰਾ ਜੋੜ ਕੇ ਕਿਸੇ ਵੀ ਵਰਗ ਦੇ ਧਰਮ ਜਾਂ ਅਪਮਾਨ ਕਰਨ ਦਾ, ਕਿਸੇ ਵੀ ਧਰਮ ਦੇ ਧਰਮ ਦਾ ਅਪਮਾਨ ਕਰਨ ਜਾਂ ਪਵਿੱਤਰ ਸਥਾਨ ਨੂੰ ਨੁਕਸਾਨ ਪਹੁੰਚਾਉਣ ਦੇ ਤਹਿਤ ਸਜ਼ਾ ਨੂੰ 3 ਸਾਲ ਤੋਂ ਵਧਾ ਕੇ 10 ਸਾਲ ਤੱਕ ਦੀ ਕਰਨ ਦੀ ਮੰਗ ਵੀ ਕੀਤੀ ਗਈ ਸੀ। ਸੋ ਇਹ ਜੀ ਕਾਨੂੰਨੀ ਜਾਣਕਾਰ, ਇਹ BBC ਦੀ ਰਿਪੋਰਟ ਹੈ ਕਿ ਕਾਨੂੰਨੀ ਜਾਣਕਾਰ ਮੰਨਦੇ ਨੇ ਕਿ Congress ਸਰਕਾਰ ਦੇ ਵੱਲੋਂ ਪਾਸ ਕੀਤੇ ਗਏ 2018 ਦੇ ਬੇਅਦਬੀ ਬਿੱਲਾਂ ਨੂੰ ਇਸ ਕਰਕੇ ਪ੍ਰਵਾਨਗੀ ਨਹੀਂ ਮਿਲੀ ਕਿਉਂਕਿ ਉਹ ਭਾਰਤੀ ਦੰਡ ਸੰਹਿਤਾ IPC ਦੀਆਂ ਧਾਰਾਵਾਂ ਦੇ ਮੁਤਾਬਕ ਸੀ, ਜਦੋਂ ਕਿ ਦੇਸ਼ ਦੇ ਵਿੱਚ ਹੁਣ BNS ਲਾਗੂ ਹੋ ਚੁੱਕਾ ਹੈ। ਪਰ ਚਲੋ BNS ਦੇ ਮੁਤਾਬਕ ਤਾਂ ਹੋਰ ਵੀ ਬਹੁਤ ਸਾਰੇ ਕਾਨੂੰਨ ਜਿਹੜੇ ਆ ਲਿਆਂਦੇ ਗਏ ਆ ਤੇ ਬਣਾਏ ਗਏ ਆ, ਇਹ ਵੀ ਉੱਤੇ ਥੱਲੇ ਇਹਨੂੰ ਵੀ ਕੀਤਾ ਜਾ ਸਕਦਾ ਸੀ। ਪਰ ਇੱਥੇ ਜਿਹੜਾ ਮੇਰਾ ਸਿਰਫ ਦੱਸਣ ਦਾ ਮੰਤਵ ਇਹ ਆ ਕਿ Punjab ਦੀ Vidhan Sabha ਦੇ ਵਿੱਚ ਅੱਜ ਜੋ ਕੁਝ ਵੀ ਹੋ ਰਿਹਾ, ਇਹ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ। ਇਸੇ ਤਰੀਕੇ ਦੀਆਂ ਗੱਲਾਂ ਅਸੀਂ ਲਗਾਤਾਰ ਹੀ ਵੇਖਦੇ ਸੁਣਦੇ ਹਾਂ ਤੇ ਵੀ ਇੱਕ ਜਿਹੜੀ ਆ ਗੈਲਰੀ ਦੇ ਲਈ ਪਲੇ ਕੀਤਾ ਜਾਂਦਾ। ਤੇ ਸਪੈਸੀਫਿਕਲੀ ਜੇਕਰ ਬੇਅਦਬੀ ਦੇ ਕਾਨੂੰਨ ਦੀ ਗੱਲ ਕਰੀਏ ਤਾਂ ਇਹ ਤੀਜੀ ਵਾਰ ਆ ਜਦੋਂ ਭਗਵੰਤ ਮਾਨ ਸਰਕਾਰ ਜਾਂ Punjab ਸਰਕਾਰ ਜਿਹੜੀ ਵੀ ਹੋਵੇ ਵੀ ਉਹਨਾਂ ਦੇ ਵੱਲੋਂ ਲਿਆਂਦਾ ਜਾ ਰਿਹਾ ਕੁਝ ਕੁ ਸਾਲਾਂ ਦੇ ਵਿੱਚ ਹੀ, ਆਫਟਰ ਜਿਹੜਾ ਬਰਗਾੜੀ ਤੇ ਬਹਿਬਲ ਕਲਾਂ ਕਾਂਡ ਹੋਇਆ ਉਸ ਤੋਂ ਬਾਅਦ ਹੀ ਜੇਕਰ ਆਪਾਂ ਵੇਖੀਏ। ਸੋ BBC ਨੇ ਵੈਸੇ ਜਿਹੜਾ ਬੜੀ ਇੱਥੇ ਮੁਕੰਮਲ ਇੱਕ ਰਿਪੋਰਟ ਕੀਤੀ ਆ ਜੀ, ਕਿ ਕੀ ਕੀ ਵਾਰਦਾਤਾਂ ਹੋਈਆਂ, ਇਹ ਵੀ ਇਹਨਾਂ ਨੇ ਜਿਹੜਾ ਇਹਦੇ ਵਿੱਚ ਜ਼ਿਕਰ ਕੀਤਾ। ਤੇ ਇਹ ਕਾਨੂੰਨ ਇਹ ਜਿਹੜਾ ਇਸ ਸਮੇਂ ਮੁੱਦਾ ਅਹਿਮ ਕਿਉਂ ਬਣਿਆ? ਕਿਉਂਕਿ ਪਿਛਲੇ 5-6 ਸਾਲਾਂ ਦੇ ਵਿੱਚ ਕਈ ਇਦਾਂ ਦੀਆਂ ਵਾਰਦਾਤਾਂ ਹੋਈਆਂ, ਜਿਹਦੇ ਵਿੱਚੋਂ ਬਹਿਬਲ ਕਲਾਂ ਬਰਗਾੜੀ ਸਾਨੂੰ ਚੰਗੀ ਤਰ੍ਹਾਂ ਚੇਤੇ ਆ, ਸਿੰਘੂ ਬਾਰਡਰ ਤੇ ਜੋ ਹੋਇਆ ਸਾਨੂੰ ਚੰਗੀ ਤਰ੍ਹਾਂ ਚੇਤੇ ਆ, ਦਰਬਾਰ ਸਾਹਿਬ ਹਰਮੰਦਰ ਸਾਹਿਬ ਜੋ ਹੋਇਆ ਸਾਨੂੰ ਚੰਗੀ ਤਰ੍ਹਾਂ ਚੇਤੇ ਆ। ਤੇ ਆਪਾਂ ਨੂੰ ਪਤਾ ਕਿ ਇਹਦੇ ਵਿੱਚ ਸਾਡੀ Politics ਦੀਆਂ ਵੀ ਦੋ ਧਾਰਾਵਾਂ ਨੇ, ਰਾਈਟ ਲੈਫਟ ਦੇ ਹਿਸਾਬ ਨਾਲ। ਜੇਕਰ ਆਪਾਂ ਦੇਖ ਲਈਏ, ਜਿਹੜੇ ਰਾਈਟ ਲੀਨਿੰਗ ਆ, ਜਿਹੜੇ ਜ਼ਿਆਦੇ ਆਪਣੇ ਆਪ ਨੂੰ ਧਰਮ ਦੇ ਪਾਸੇ ਦੀ Siyasat ਕਰਦੇ ਨੇ ਜਾਂ ਥੋੜ੍ਹੇ ਜਿਹੇ ਖਾਲਿਸਤਾਨ ਪੱਖੀ ਵੀ ਨੇ, ਉਹ ਤਾਂ ਕਹਿੰਦੇ ਨੇ ਵੀ ਚੱਕ ਦਿਓ ਫੱਟੇ, ਜਿਹੜਾ ਵੀ ਜੇਕਰ ਕੋਈ ਇਦਾਂ ਦਾ ਆਉਂਦਾ ਤਾਂ ਉਹਨੂੰ ਮੌਕੇ ਤੇ ਹੀ ਸੋਧਾ ਲਾ ਦਿਓ। ਇਦਾਂ ਦੀਆਂ ਗੱਲਾਂ ਵੀ ਉਹਨਾਂ ਦੇ ਵੱਲੋਂ ਕਹੀਆਂ ਜਾਂਦੀਆਂ। ਤੇ ਜਦੋਂ ਦਰਬਾਰ ਸਾਹਿਬ ਦੇ ਵਿੱਚ ਜੋ ਹੋਇਆ ਤੇ ਉਹਦਾ ਫਿਰ ਤੁਹਾਨੂੰ ਪਤਾ ਕਿ ਬਹੁਤ ਲੋਕਾਂ ਨੇ ਉਸ ਚੀਜ਼ ਨੂੰ ਚੰਗਾ ਵੀ ਕਿਹਾ। ਇੱਕ ਜਿਹੜੇ ਲੈਫਟ ਲੀਨਿੰਗ ਲੋਕ ਨੇ, ਉਹਨਾਂ ਦਾ ਇਹ ਕਹਿਣਾ ਕਿ ਬਈ ਬਹੁਤ ਵੀ ਡੈਫੀਨਿਟਲੀ ਬੇਅਦਬੀ ਕਿਸੇ ਵੀ ਧਰਮ ਗ੍ਰੰਥ ਦੀ ਨਹੀਂ ਹੋਣੀ ਚਾਹੀਦੀ। ਜਿਹੜੇ ਕਹਿ ਲਓ ਕਿ ਸੈਂਟਰ ਟੂ ਲੈਫਟ ਨੇ, ਵੀ ਬੇਅਦਬੀ ਨਹੀਂ ਹੋਣੀ ਚਾਹੀਦੀ, ਕੋਈ ਸਖਤ ਕਾਨੂੰਨ ਹੋਣਾ ਚਾਹੀਦਾ, ਇਹਨਾਂ ਨੂੰ ਫੜ ਕੇ ਜਿਹੜੀ ਆ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਜਿਹੜੇ ਬਹੁਤ ਜ਼ਿਆਦਾ ਲੈਫਟਿਸਟ ਨੇ, ਉਹ ਤਾਂ ਕਹਿੰਦੇ ਨੇ ਕਿ ਬਿਲਕੁਲ ਵੀ ਇਦਾਂ ਦਾ ਕੋਈ ਕਾਨੂੰਨ ਬਣਨਾ ਹੀ ਨਹੀਂ ਚਾਹੀਦਾ, ਵੀ ਇਹ ਤਾਂ ਤੁਸੀਂ ਹੋਰ ਕੱਟੜਤਾ ਨੂੰ ਉਹਦੇ ਵਿੱਚ ਵਧਾਵਾ ਦੇ ਰਹੇ ਹੋ, ਤੇ ਵੀ ਵੈਸੇ ਹੀ ਕਾਨੂੰਨ ਜਿਹੜੇ ਹੈਗੇ ਨੇ ਉਹਦੇ ਹਿਸਾਬ ਦੇ ਨਾਲ ਹੀ ਚੱਲਣਾ ਚਾਹੀਦਾ। ਸੋ ਜੇਕਰ ਆਪਾਂ ਦੇਖੀਏ, ਜਿਹੜੀ ਮੇਨ ਗੱਲ ਹੈ ਨਾ ਵੀ ਇਸ ਸਮੇਂ Punjab ਦੇ ਵਿੱਚ ਵੀ ਕਿਉਂ ਸਾਰੀਆਂ ਸਰਕਾਰਾਂ ਨੂੰ ਲੱਗਦਾ ਵੀ ਜੇਕਰ ਅਸੀਂ ਕੋਈ ਇਦਾਂ ਦੀ ਚੀਜ਼ ਲੈ ਆਈਏ ਵੀ ਜਿਹਦੇ ਨਾਲ Punjab ਦੇ ਲੋਕਾਂ ਨੂੰ ਲੱਗੇ ਵੀ ਹਾਂ ਪਤਾ ਨਹੀਂ ਕੀ ਇਹਨਾਂ ਨੇ ਚੇਂਜ ਕਰ ਦੇਣਾ ਜਾਂ ਬਈ ਬੇਅਦਬੀਆਂ ਨੇ ਕਿੱਦਾਂ ਰੋਕ ਦੇਣੀਆਂ, ਉਹਦੀ ਵਜ੍ਹਾ ਇਹ ਆ ਕਿ ਪਿਛਲੇ ਸਾਲਾਂ ਦੇ ਵਿੱਚ ਕਈ ਵੱਡੀਆਂ ਵਾਰਦਾਤਾਂ ਹੋਈਆਂ। ਹੁਣ 6 ਸਾਲਾਂ ਦੇ ਦੌਰਾਨ ਜਿਹੜੀਆਂ ਇੱਕ ਤਾਂ ਸਭ ਤੋਂ ਵੱਡੀ ਬਰਗਾੜੀ ਬੇਅਦਬੀ ਤੇ ਬਹਿਬਲ ਕਲਾਂ ਕੋਟਕਪੂਰਾ ਗੋਲੀ ਕਾਂਡ। ਹੁਣ ਦੇਖੋ ਜੀ, 1 ਜੂਨ 2015 ਨੂੰ ਗੁਰੂ ਗ੍ਰੰਥ ਸਾਹਿਬ ਦੀ ਬੀੜ ਜਿਹੜੀ ਆ ਕੋਟਕਪੂਰਾ ਦੇ ਪਿੰਡ ਬੁਰਜ ਜਵਾਹਰ Singh ਵਾਲਾ ਤੋਂ ਲਾਪਤਾ ਹੁੰਦੀ ਆ। 25 ਸਤੰਬਰ 2015 ਨੂੰ ਬਰਗਾੜੀ ਦੇ ਗੁਰਦੁਆਰਾ ਸਾਹਿਬ ਦੇ ਕੋਲ ਪੋਸਟਰ ਲਗਾ ਕੇ ਮਾੜੀ ਭਾਸ਼ਾ ਵਰਤੀ ਗਈ। ਪੋਸਟਰ ਦੇ ਵਿੱਚ ਚੋਰੀ ਹੋਈ ਸਰੂਪਾਂ ਦੇ ਵਿੱਚ ਡੇਰਾ ਸਿਰਸਾ ਦਾ ਹੱਥ ਹੋਣ ਦਾ ਦਾਅਵਾ ਕੀਤਾ ਗਿਆ ਤੇ Sikh ਸੰਸਥਾਵਾਂ ਨੂੰ ਖੁੱਲ੍ਹੀ ਚੁਣੌਤੀ ਦਿੱਤੀ ਗਈ। ਤੁਹਾਨੂੰ ਪਤਾ ਕਿ ਉਦੋਂ ਪੋਸਟਰ ਲਾ ਦਿੱਤੇ ਗਏ ਸੀ। ਵੈਸੇ ਅਕਾਲੀਆਂ ਨੂੰ ਬਹੁਤ ਜ਼ਿਆਦਾ ਜਿਹੜਾ ਲੋਕਾਂ ਦਾ ਗੁੱਸਾ ਆ ਜਾਂ ਖਾਸ ਕਰਕੇ Sikh ਹਲਕਿਆਂ ਦਾ ਗੁੱਸਾ, ਉਹ ਇਸੇ ਕਰਕੇ ਵੀ ਆ ਕਿ ਵੀ ਇਹ ਸਾਰੇ ਕੋਈ ਨਹੀਂ ਇਹ ਕਹਿੰਦਾ ਕਿ ਜਿਹੜੀ ਆ ਬੇਅਦਬੀ ਇਹਨਾਂ ਨੇ ਕਰਵਾਈ ਸੀ, ਜਿਵੇਂ ਪਹਿਲਾਂ ਇੱਕ ਸੋਸ਼ਲ ਮੀਡੀਆ ਤੇ ਵੀ ਬੜਾ ਚੱਲ ਗਿਆ ਸੀ, ਪਰ ਸਾਰੇ ਇਸ ਗੱਲ ਤੋਂ ਜਿਹੜੇ ਖਫਾ ਸੀ ਕਿ ਇਹਨਾਂ ਦੇ ਰਾਜ ਦੇ ਵਿੱਚ ਹੋਈ ਤੇ ਕਹਿ ਕੇ ਕੀਤੀ ਗਈ, ਕਹਿ ਕੇ ਕੀਤੀ ਗਈ ਤੇ ਇਹਨਾਂ ਦੀ ਪੁਲਿਸ ਨੇ ਕੁਝ ਨਹੀਂ ਕੀਤਾ। ਸੋ 1 ਜੂਨ 2015 ਨੂੰ ਗੁਰੂ ਗ੍ਰੰਥ ਸਾਹਿਬ ਦੀ ਬੀੜ ਜਿਹੜੀ ਆ ਕੋਟਕਪੂਰਾ ਦੇ ਪਿੰਡ ਬੁਰਜ ਜਵਾਹਰ Singh ਵਾਲਾ ਤੋਂ ਲਾਪਤਾ ਹੁੰਦੀ ਆ। 25 ਸਤੰਬਰ, ਜੂਨ, ਜੁਲਾਈ, ਅਗਸਤ, ਸੈਪਟੈਂਬਰ, 25 ਸਤੰਬਰ 2015 ਨੂੰ ਬਰਗਾੜੀ ਦੇ ਗੁਰਦੁਆਰਾ ਸਾਹਿਬ ਦੇ ਕੋਲ ਪੋਸਟਰ ਲਗਾਏ ਜਾਂਦੇ ਆ। 12 ਅਕਤੂਬਰ, ਫਿਰ ਉਸ ਤੋਂ ਬਾਅਦ ਇੱਕ ਮਹੀਨੇ ਬਾਅਦ, ਤਕਰੀਬਨ 3 ਹਫ਼ਤਿਆਂ ਬਾਅਦ, 12 ਅਕਤੂਬਰ 2015 ਨੂੰ ਗੁਰੂ ਗ੍ਰੰਥ ਸਾਹਿਬ ਦੇ ਅੰਗ ਜਿਹੜੇ ਆ ਫਰੀਦਕੋਟ ਦੇ ਬਰਗਾੜੀ ਪਿੰਡ ਦੇ ਵਿੱਚੋਂ ਮਿਲਦੇ ਆ।
14 ਅਕਤੂਬਰ 2015 ਨੂੰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਨੂੰ ਲੈ ਕੇ ਕੋਟਕਪੂਰਾ 'ਚ Sikh ਜਥੇਬੰਦੀਆਂ ਨੇ ਰੋਸ ਮੁਜ਼ਾਹਰਾ ਕੀਤਾ। ਇਸੇ ਦੌਰਾਨ ਪ੍ਰਦਰਸ਼ਨਕਾਰੀਆਂ ਨੂੰ ਖਦੇੜਨ ਦੇ ਲਈ ਪੁਲਿਸ ਨੇ ਲੋਕਾਂ ਦੇ ਉੱਤੇ ਲਾਠੀਚਾਰਜ ਕੀਤਾ। ਇਸ ਦਿਨ ਬਹਿਬਲ ਕਲਾਂ ਦੇ ਵਿੱਚ ਸਿੱਖਾਂ ਤੇ ਪੁਲਿਸ ਦੇ ਵਿਚਾਲੇ ਝੜਪ ਵੀ ਹੁੰਦੀ ਹੈ, ਜਿਹਦੇ ਵਿੱਚ ਪੁਲਿਸ ਦੇ ਵੱਲੋਂ ਚਲਾਈ ਗੋਲੀ ਦੇ ਕਰਕੇ ਦੋ Sikh ਨੌਜਵਾਨਾਂ ਕ੍ਰਿਸ਼ਨ ਭਗਵਾਨ ਤੇ ਗੁਰਜੀਤ Singh ਦੀ ਮੌਤ ਹੋ ਜਾਂਦੀ ਆ। ਫਿਰ ਇਸ ਤੋਂ ਬਾਅਦ ਇੱਕ ਘਵੱਦੀ ਬੇਅਦਬੀ ਮਾਮਲਾ ਜੀ, 26 ਜੁਲਾਈ 2016 ਨੂੰ 47 ਸਾਲਾਂ ਬਲਵਿੰਦਰ ਕੌਰ ਨੂੰ ਦਿਨ ਦਿਹਾੜੇ ਦੋ ਮੋਟਰਸਾਈਕਲ ਸਵਾਰਾਂ ਨੇ ਕਤਲ ਕਰ ਦਿੱਤਾ। ਬਲਵਿੰਦਰ ਕੌਰ ਉੱਤੇ ਲੁਧਿਆਣਾ ਦੇ ਘਵੱਦੀ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦਾ ਇਲਜ਼ਾਮ ਸੀ। ਪੁਲਿਸ ਨੇ ਇਸ ਮਾਮਲੇ ਦਾ ਮੁਲਜ਼ਮ ਸੰਗਰੂਰ ਦੇ ਅਮਰਗੜ੍ਹ ਦੇ ਗੁਰਪ੍ਰੀਤ Singh ਜੱਗੋਵਾਲ ਅਤੇ ਪਟਿਆਲਾ ਦੇ ਨਿਹਾਲ Singh ਨੂੰ ਨਾਮਜ਼ਦ ਕੀਤਾ ਸੀ। ਬਲਵਿੰਦਰ ਕੌਰ ਉੱਤੇ ਘਵੱਦੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਦਾ ਇਲਜ਼ਾਮ ਲਗਾਇਆ ਗਿਆ ਸੀ। ਗੁਰਦਾਸਪੁਰ ਦਾ ਬੇਅਦਬੀ ਮਾਮਲਾ ਜਿਹੜਾ ਜੀ ਇਹ ਹੈਗਾ ਜੁਲਾਈ 1 ਤੇ 2 ਦੀ ਦਰਮਿਆਨੀ ਸ਼ਾਮ ਨੂੰ ਗੁਰਦਾਸਪੁਰ ਦੇ ਵਿੱਚ ਗੁਰਦੁਆਰੇ ਵਿੱਚ ਬੇਅਦਬੀ ਕਰਨ ਦੇ ਇਲਜ਼ਾਮ ਇੱਕ ਫੌਜੀ ਦੇ ਉੱਤੇ ਲੱਗੇ। ਪੁਲਿਸ ਨੂੰ ਗੁਰਦੁਆਰਾ ਟਹਿਲ Singh ਲਾਗੇ ਉਸ ਨੂੰ ਜਬਰੀ ਮੋਟਰਸਾਈਕਲ ਉੱਤੇ ਬਿਠਾਉਂਦਿਆਂ CCTV ਕੈਮਰੇ ਦੇ ਵਿੱਚ ਦਿਖੇ ਸਨ। ਇਸ ਦੀਪਕ Singh ਨਾਮ ਦੇ ਫੌਜੀ ਨੂੰ ਗ੍ਰੰਥੀ ਨੇ ਗੁਰਦੁਆਰੇ ਵਿੱਚ ਦੇਖਿਆ, ਜਿਸ ਤੋਂ ਉਸਨੇ ਦੱਸਿਆ ਕਿ ਉਹ ਬੱਸ ਵਿੱਚੋਂ ਗਲਤ ਬੱਸ ਅੱਡੇ ਉੱਤੇ ਉਤਰ ਗਿਆ ਸੀ, ਪਾਣੀ ਪੀਣ ਲਈ ਗੁਰਦੁਆਰੇ ਵਿੱਚ ਆਇਆ ਸੀ। ਗ੍ਰੰਥੀ ਨੇ ਉਸ ਨੂੰ ਤੁਰੰਤ ਉੱਥੋਂ ਚਲੇ ਜਾਣ ਲਈ ਕਿਹਾ ਤਾਂ ਉਹ ਚਲੇ ਗਿਆ, ਪਰ ਬਾਅਦ ਵਿੱਚ ਕੁਝ ਹੋਰ ਲੋਕ ਆਏ ਤੇ ਉਹਨਾਂ ਨੇ ਗੁਰਦੁਆਰੇ ਦੇ ਗੇਟ ਅੱਗੇ ਕੁਝ ਰੋੜੇ ਪਏ ਦਿਖੇ, ਜਿਸ ਮਗਰੋਂ ਫੌਜੀ ਨੂੰ ਮੋਟਰਸਾਈਕਲ ਉੱਤੋਂ ਲੱਭ ਕੇ ਲਿਆਏ ਤੇ ਉਸ ਦੀ ਕੁੱਟਮਾਰ ਕੀਤੀ। ਇਸ ਮਾਮਲੇ ਦੇ ਵਿੱਚ 6 ਜਣਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਫਿਰ ਕੇਸਗੜ੍ਹ ਸਾਹਿਬ ਬੇਅਦਬੀ ਮਾਮਲਾ 13 ਸਤੰਬਰ 2021 ਨੂੰ ਅਕਾਲ ਤਖਤ ਕੇਸਗੜ੍ਹ ਸਾਹਿਬ ਵਿਖੇ ਅਨੰਦਪੁਰ ਸਾਹਿਬ ਵਿਖੇ ਪਰਮਜੀਤ Singh ਵਾਸੀ ਲੁਧਿਆਣਾ ਵੱਲੋਂ ਸਿਗਰਟ ਦਾ ਧੂੰਆਂ ਮਾਰ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ। ਟਾਸਕ ਫੋਰਸ ਨੇ ਇਸ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕੀਤਾ। ਇਸ ਦੇ ਰੋਸ ਵਜੋਂ ਅਨੰਦਪੁਰ ਸਾਹਿਬ ਮੁਕੰਮਲ ਤੌਰ ਤੇ ਬੰਦ ਕਰ ਦਿੱਤਾ ਗਿਆ ਸੀਗਾ। ਫਿਰ ਸਿੰਘੂ ਬਾਰਡਰ ਲਖਵੀਰ ਕਤਲ, 15 ਅਕਤੂਬਰ 2021 ਨੂੰ ਸਿੰਘੂ ਬਾਰਡਰ ਦੇ ਉੱਤੇ ਕਿਸਾਨ ਅੰਦੋਲਨ ਦੀ ਹਮਾਇਤ ਵਿੱਚ ਬੈਠੇ ਕੁਝ ਨਿਹੰਗਾਂ ਨੇ ਤਰਨ ਤਾਰਨ ਜ਼ਿਲ੍ਹੇ ਨਾਲ ਸੰਬੰਧਿਤ ਲਖਵੀਰ Singh ਨਾਮੀ ਵਿਅਕਤੀ ਨੂੰ ਕਤਲ ਕਰ ਦਿੱਤਾ ਸੀ। ਤੁਹਾਨੂੰ ਯਾਦ ਹੋਣਾ, ਉਹਨੂੰ ਮਾਰ ਕੇ ਉੱਥੇ ਟੰਗ ਦਿੱਤਾ ਗਿਆ ਸੀ ਕਿਸਾਨ ਅੰਦੋਲਨ ਦੇ ਵਿੱਚ। ਸੇ ਬਰਗਾੜੀ ਤੇ ਦੀ ਤਾਂ ਚਲੋ ਆਪਾਂ ਗੱਲ ਕਰ ਹੀ ਚੁੱਕੇ ਹਾਂ, ਪਰ ਇਸੇ ਤਰੀਕੇ ਨਾਲ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਵੀ ਘਟਨਾ ਹੋਈ ਸੀ, ਜਿੱਥੇ ਉਸ ਜਿਹੜਾ ਬੰਦਾ ਸੀਗਾ ਜਿਹਨੇ ਕੋਸ਼ਿਸ਼ ਕੀਤੀ ਸੀਗੀ ਜਿਹੜੀ ਬੇਅਦਬੀ ਕਰਨ ਦੀ, ਉਹਨੂੰ ਵੀ ਜਿਹੜਾ ਮਾਰ ਦਿੱਤਾ ਗਿਆ ਸੀ। ਸੋ ਇਹ ਕਈ ਘਟਨਾਵਾਂ ਜਿਹੜੀਆਂ ਬੀਤੇ ਕੁਝ ਕੁ ਸਾਲਾਂ ਦੇ ਵਿੱਚ ਹੀ ਹੋਈਆਂ ਆ। ਸਾਡਾ ਹੁਣ ਦਾ ਜਿਹੜਾ ਸੋਸ਼ਲ ਮੀਡੀਆ ਦੌਰ ਆ ਇਹਦੇ ਵਿੱਚ, ਸੋ ਇਸ ਕਰਕੇ ਕਾਫੀ ਜ਼ਿਆਦਾ ਲੋਕੀ ਇਸ ਗੱਲ ਤੋਂ ਖਫਾ ਨੇ ਤੇ ਇਹ ਸਰਕਾਰ ਨੇ ਕਿਹਾ ਸੀ ਕਿ ਅਸੀਂ ਬਹੁਤ ਜਲਦੀ ਇਹਦਾ ਇਨਸਾਫ ਦੇਵਾਂਗੇ। ਕੁੰਵਰ ਵਿਜੇ ਪ੍ਰਤਾਪ ਲਗਾਤਾਰ ਆਪਣੀ ਗਵਰਨਮੈਂਟ ਤੇ ਤਨਕੀਦ ਕਰਦੇ ਰਹਿੰਦੇ ਇਸ ਚੀਜ਼ ਨੂੰ ਲੈ ਕੇ। ਸੋ ਇਸ ਕਰਕੇ ਕਾਫੀ ਇਹਦੇ ਤੇ ਗੱਲਬਾਤ ਹੁੰਦੀ ਰਹਿੰਦੀ ਆ ਤੇ ਹੁਣ ਜਿਹੜੀ ਸਰਕਾਰ ਆ, Punjab ਸਰਕਾਰ ਆ, ਇਹਦੇ ਤੇ ਇੱਕ ਨਵਾਂ ਕਾਨੂੰਨ ਲੈ ਕੇ ਆਉਣ ਦੀ ਵਿਧੀ ਦੇ ਵਿੱਚ ਆ। ਇਹ ਪਾਸ ਹੁੰਦਾ ਜਾਂ ਨਹੀਂ ਹੁੰਦਾ ਇਹ ਬਾਅਦ ਦੀ ਗੱਲ। ਲਗਾਤਾਰ ਇਹਨਾਂ ਵਿਸ਼ਿਆਂ ਦੇ ਉੱਤੇ ਤੁਹਾਡੇ ਨਾਲ ਜੁੜਦੇ ਰਵਾਂਗੇ, ਗੱਲਬਾਤ ਕਰਦੇ ਰਵਾਂਗੇ। ਤੁਸੀਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਤਿ ਸ਼੍ਰੀ ਅਕਾਲ।